ਅੱਜ ਦੀ ਵੀਡੀਓ ਮਿੱਤਰੋ ਆਪਣੀ ਟੋਟਲੀ ਡਿਫਰੈਂਟ ਹੋਣ ਵਾਲੀ ਹੈ। ਮੈਂ ਕਿਸੇ ਵੀ ਇਮੀਗ੍ਰੇਸ਼ਨ ਪਾਲਿਸੀ, ਕਿਸੇ ਵੀ ਇਹੋ ਜਿਹੀ ਚੀਜ਼ ਬਾਰੇ ਗੱਲ ਨਹੀਂ ਕਰਨੀ, ਮੈਂ ਗੱਲ ਕਰਨੀ ਰੀਅਲ ਮੁੱਦੇ ਤੇ। ਆ ਆਪਣੇ ਚਾਰ ਭਰਾ, ਆਹ ਤਿੰਨ ਭਰਾ ਆਪਾਂ ਰੀਸੈਂਟਲੀ ਗਵਾਏ ਆ, ਹਜੇ ਦਸੰਬਰ ਦਸ ਨਹੀਂ ਹੋਈ। ਆਹ ਤਿੰਨ ਭਰਾ ਮਿੱਤਰੋ, ਇਹਨਾਂ ਦੀ ਜਾਨ ਲਈ ਗਈ ਆ। ਆ ਵੀ ਤੁਹਾਡੇ ਮੇਰੇ ਵਾਂਗੂ ਭਾਈ ਘਰ ਦੀ ਗਰੀਬੀ ਚੱਕਣ, ਮਾੜੇ ਹਾਲਾਤਾਂ ਚੋਂ ਉੱਠ ਕੇ ਹਾਲਾਤ ਬਦਲਣ ਆਏ ਸੀ ਕੈਨੇਡਾ ਦੇ ਵਿੱਚ। ਤਿੰਨੋਂ ਜਾਣਿਆਂ ਨੂੰ ਬਹੁਤ ਮਾੜੀ ਮੌਤ ਮਿਲੀ ਆ। ਉਹ ਮੁੰਡਾ ਆਪਾਂ ਸਤੰਬਰ ਚ ਗਵਾਇਆ, ਜਸ਼ਨ ਮਾਨ। ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਹੁਣ ਮੈਂ ਤੁਹਾਨੂੰ ਦੱਸਦਾ, ਦਸੰਬਰ ਛੇ ਦੁਪਹਿਰ ਰਾਤੀ ਸਾਢੇ ਬਾਰਾਂ ਵਜੇ ਆਪਾਂ ਸਾਰਿਆਂ ਨੇ ਵੀਡੀਓ ਦੇਖੀ ਕਿਵੇਂ ਭਾਈ ਲਾਲੂ ਨੇ, ਤੁਰਲੇ ਨੇਟਿਵ ਲੋਕ ਨੇ ਕਿਵੇਂ ਆ ਬੰਦੇ ਤੇ ਗੋਲੀ ਮਾਰੀ। ਮੁੰਡੇ ਦੀ ਤੀਸਰੀ ਸ਼ਿਫਟ ਸੀ ਸਿਕਿਉਰਿਟੀ ਦੀ, ਕੰਪਨੀ 'ਚ ਜੁਆਇਨ ਹੀ ਕੀਤਾ ਸੀ, ਕੰਪਨੀਆਂ ਨੇ ਨਾ ਟ੍ਰੇਨਿੰਗ ਦਿੱਤੀ ਨਾ ਕੁਛ। ਬੰਦਾ ਆਪਣੀ ਸਾਈਟ ਤੇ ਗਿਆ, ਕੰਪਨੀ ਵਾਲਿਆਂ ਨੇ ਕੁਛ ਨਹੀਂ ਦੱਸਿਆ। ਕੰਪਨੀ ਵਾਲਿਆਂ ਨੇ ਕੀ ਕਹਿਤਾ ਕਿ ਹਾਂ ਬਸ ਆਪਣੀ ਸਾਈਟ ਕਵਰ ਕਰਾਣੀ ਤੂੰ ਚਲਾ ਜਾ। ਕੰਪਨੀ ਦਾ ਆਪਦਾ ਮਾਲਕ ਐਡਮਿੰਟਨ ਦੇ ਵਿੱਚ ਆਪ ਬੱਸ ਡਰਾਈਵਰ ਆ, ਉਹਨੇ ਆਪਣਾ ਪੰਜਾਬੀ ਮੁੰਡਾ ਦਿਖਿਆ, ਉਹਨੂੰ ਭੇਜਤਾ ਸਾਈਟ ਤੇ। ਨਾ ਭਾਈ ਉਹਨੂੰ ਪ੍ਰੋਪਰ ਗੇਅਰ ਦਿੱਤਾ ਕਿ ਹਾਂ ਤੈਨੂੰ ਆਹ ਸਾਰੇ ਭਾਈ ਗੇਅਰ ਪਾਉਣ, ਵੈਸਟ ਪਾਉਣ ਦੀ ਲੋੜ ਆ, ਤੂੰ ਕੱਲਾ ਸਾਈਟ ਤੇ ਚਲਾ ਜਾ। ਜਵਾਕ ਨੂੰ ਕੋਈ ਨੌਲੇਜ ਨਹੀਂ। ਉੱਥੇ ਜਾ ਕੇ ਲਾਲੂਆਂ ਨੇ ਫੜ ਲਿਆ ਬੰਦੇ ਨੂੰ। ਹੁਣ ਜਿਹੜਾ ਬੰਦਾ ਸੀ ਆਪਣਾ, ਇਹਨੂੰ ਨੌਲੇਜ ਨਹੀਂ ਹੈਗੀ, ਐਡੀ ਬੰਦੂਕ ਕੱਢ ਕੇ ਬੰਦਾ ਇਹਦੇ ਕੋਲੇ ਆ ਗਿਆ। ਆਹ ਬੰਦਾ ਜਾਨ ਛੁਡਾ ਕੇ ਭੱਜਣ ਲੱਗਾ, ਜਨਾਨੀ ਨੇ ਬੈਗ ਫੜ ਲਿਆ ਤੇ ਬਾਅਦ ਚ ਗੋਲੀ ਮਾਰੀ ਇਹਦੇ, ਇਹਦੀ ਜਾਨ ਚਲੀ ਗਈ। ਹੁਣ ਦੋ ਜਣੇ ਅਰੈਸਟ ਹੋਇਆ, ਈਵਨ ਰੇਨ ਆਹ ਬੰਦਾ ਤੇ ਬਾਈ ਜੂਡਿਥ ਸਾਲਟ, ਇਹਦੀ ਫੋਟੋ ਨਹੀਂ ਜਨਾਨੀ ਦੀ ਰਿਲੀਜ਼ ਕੀਤੀ। ਇਹਨਾਂ ਦੋਨਾਂ ਨੂੰ ਆਟੋਪਸੀ ਤੋਂ ਬਾਅਦ ਫਸਟ ਡਿਗਰੀ ਮਰਡਰ ਦੇ ਚਾਰਜੇਸ ਪੈ ਗਏ ਆ। ਕੀ ਹੈ ਜਸਟਿਸ? ਚੱਟ ਲਓ ਭਾਈ ਇਹੋ ਜਿਹੇ ਫਸਟ ਡਿਗਰੀ ਚਾਰਜੇਸ ਨੂੰ, ਕਿਉਂਕਿ ਜਿਹੜੇ ਆ ਬੰਦੇ ਆ ਨਾ, ਇਹਦੀ ਕ੍ਰਿਮੀਨਲ ਹਿਸਟਰੀ ਹੈਗੀ ਆ ਤੇ ਆ ਬੰਦੇ ਨਸ਼ੇੜੀ ਆ। ਇਹਨਾਂ ਨੂੰ ਸਰਕਾਰ ਨੇ ਦੋ ਮਹੀਨੇ ਤਿੰਨ ਮਹੀਨੇ ਬਾਅਦ ਛੱਡ ਦੇਣਾ, ਫਿਰ ਸੜਕਾਂ ਤੇ ਇਹਨਾਂ ਨੇ ਘੁੰਮਣਾ, ਕੁਛ ਹੀ ਕਰਨਾ। ਹਥਿਆਰ ਇਹਨਾਂ ਤੋਂ ਬਰਾਮਦ ਹੋ ਗਿਆ, ਪਰ ਕੀ ਉਹ ਮਾਂ ਨੂੰ ਪੁੱਤ ਮਿਲ ਜੂਗਾ? ਐਡਾ ਸੋਹਣਾ ਸੁਨੱਖਾ ਭਾਈ ਜਵਾਨ। ਸੋਚ ਕੇ ਵੇਖੋ, ਆਪਣੇ ਵਾਲੇ ਬੰਦੇ ਇਕੱਠੇ ਹੀ ਨਹੀਂ ਹੁੰਦੇ ਮੇਰੇ ਸਾਲੇ। ਫਿਰ ਥੋੜੇ ਦਿਨ ਪਹਿਲਾਂ ਦੀ ਗੱਲ ਆ, ਦਸੰਬਰ ਪੰਜ ਨੂੰ ਪ੍ਰਿਤਪਾਲ ਸਿੰਘ, ਆਹ ਮੁੰਡਾ ਵਿਚਾਰਾ ਘਰ ਦੀ ਗਰੀਬੀ ਚੱਕਣਾ, ਛੇ ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਆਇਆ ਸੀ ਮੁੰਡਾ, ਛੇ ਮਹੀਨੇ। ਰਾਤੀ ਬਾਰਾਂ ਵਜੇ ਦਸੰਬਰ ਪੰਜ ਨੂੰ ਆਪਦਾ ਇਹਦਾ ਵੱਡਾ ਭਰਾ ਇਹਨੂੰ ਕੰਮ ਤੇ ਛੱਡਣ ਚੱਲਾ। ਜਿਹੜਾ ਮਕਾਨ ਮਾਲਕ ਸੀ ਕੰਜਰ ਦੱਲਾ ਹਰਾਮਜ਼ਾਦਾ ਬਰੈਂਪਟਨ ਦੇ ਵਿੱਚ, ਉਹਨੂੰ ਧਮਕੀ ਮਿਲੀ ਹੋਈ ਸੀ ਕਿਸੇ ਤੋਂ ਕਿ ਹਾਂ ਤੈਨੂੰ ਗੋਲੀ ਮਾਰ ਦਾਂਗੇ ਜਾਂ ਤੁਹਾਨੂੰ ਫਿਰੌਤੀ ਦੇ ਜਾਂ ਤੁਹਾਨੂੰ ਇੰਨੇ ਰੁਪਈਏ ਦੇ। ਉਹ ਆਪ ਘਰ ਛੱਡ ਕੇ ਚਲਾ ਗਿਆ, ਠੀਕ ਹੈ। ਉਹਨੇ ਭਾਈ ਜਿਹੜਾ ਘਰ ਦੇ ਬਾਹਰ ਕੈਮਰਾ ਲੱਗਾ ਹੁੰਦਾ ਉਹਦੇ ਤੋਂ ਦੇਖੀ ਜਾਂਦਾ ਸੀ। ਉਹਨੇ ਭਾਈ ਜਿਨ੍ਹਾਂ ਨੂੰ ਕਿਹਾ ਹੁਣ ਜਿਹੜੇ ਕਾਤਲ ਆ, ਜਿਹੜੇ ਵੀ ਬੰਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਮੁੰਡੇ ਤੇ, ਪੰਦਰਾਂ ਗੋਲੀਆਂ ਮਾਰੀਆਂ, ਉਹਨਾਂ ਨੂੰ ਭਾਈ ਪੰਗੇ ਲੈ ਰਿਹਾ ਹੋਣਾ ਚੈਟ ਤੇ ਕਿ ਹਾਂ ਆਪ ਤਾਂ ਭਾਈ ਕਿਤੇ ਹੋਰ ਬੈਠਾ, ਕਿਸੇ ਹੋਰ ਐਡਰੈਸ ਤੇ ਬੈਠਾ। ਆਹ ਦੋ ਜਣੇ ਬਾਹਰ ਖੜੇ ਸੀ, ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ। ਆਹ ਮੁੰਡੇ ਤੇ ਪੰਦਰਾਂ ਗੋਲੀਆਂ ਵੱਜੀਆਂ, ਇਹਦੇ ਵੱਡੇ ਭਰਾ ਦੇ ਬਾਂਹ ਤੇ ਗੋਲੀ ਵੱਜੀ। ਕਿਹਦਾ ਕਸੂਰ ਆ? ਕਿਹਦਾ ਕਸੂਰ ਆ? ਕਿਹੜਾ ਇਨਸਾਫ ਲੈ ਲਾਂਗੇ ਆਪਾਂ? ਬਰੈਂਪਟਨ ਦੇ ਵਿੱਚ ਛੇ ਮਹੀਨੇ ਪਹਿਲਾਂ ਆਇਆ ਸੀ ਮੁੰਡਾ, ਪੰਦਰਾਂ ਗੋਲੀਆਂ ਮਾਰ ਕੇ ਡਰਾਈਵੇ ਤੇ ਮਾਰ ਕੇ ਚਲੇ ਗਏ। ਕਿਹਦਾ ਕਸੂਰ? ਉਹ ਮਾਂ ਨੂੰ ਕਿਹਨੇ ਜਵਾਬ ਦੇਣਾ? ਆ ਦੂਸਰਾ ਭਰਾ ਹੋ ਗਿਆ, ਠੀਕ ਆ, ਆਪਣਾ ਹਰਸ਼ਾਨਦੀਪ ਹਰਿਆਣੇ ਤੋਂ। ਆ ਪ੍ਰਿਤਪਾਲ ਸਿੰਘ ਲੁਧਿਆਣੇ ਦੇ ਕਿਸੇ ਪਿੰਡ ਦਾ ਸੀ। ਫਿਰ ਮਿੱਤਰੋ ਆ ਜੀ ਆਪਾਂ ਸਾਰਨੀਆਂ, ਗੁਰ ਗੁਰਅਸੀਸ ਸਿੰਘ। ਆ ਬੰਦਾ ਦਸੰਬਰ ਇੱਕ ਨੂੰ ਗੁਰਅਸੀਸ ਸਿੰਘ ਤੜਕੇ ਸਾਢੇ ਚਾਰ ਵਜੇ ਇਹਦੇ ਘਰੇ ਹੀ ਨਾਲ ਰਹਿੰਦੇ ਗੋਰੇ ਨੇ, ਕਰੋਸਲੀ ਹੰਟਰ ਨੇ ਸਾਢੇ ਚਾਰ ਵਜੇ ਰਸੋਈ ਦੇ ਵਿੱਚ ਚਾਕੂਆਂ ਨਾਲ ਮਾਰਤਾ। ਉਦੋਂ ਤੱਕ ਚਾਕੂ ਮਾਰੇ ਜਦੋਂ ਤੱਕ ਮੁੰਡੇ ਦੀ ਜਾਨ ਨਹੀਂ ਚਲੀ ਗਈ। ਐਡਾ ਕਿੱਡਾ ਕੁ ਸਾਲਾ ਰਸੋਈ 'ਚ ਵਿਵਾਦ ਹੋ ਗਿਆ, ਐਡਾ ਕਿੱਡਾ ਕੁ ਰਸੋਈ 'ਚ ਆ ਮੁੰਡੇ ਨੇ ਕੀ ਕਰਤਾ ਹੋਣਾ। ਕਰੋਸਲੀ ਹੰਟਰ ਸਾਰਨੀਆਂ ਸ਼ਹਿਰ ਦੇ ਵਿੱਚ ਕਰਾਫਟਮੈਨ ਸੀ, ਵਧੀਆ ਕਾਰੀਗਰ ਬੰਦਾ ਸੀ, ਸਾਰੇ ਸ਼ਹਿਰ ਦੇ ਵਪਾਰੀ ਜਾਣਦੇ ਸੀ, ਬਾਹਲਾ ਛੋ ਬਾਹਲਾ ਵੱਡਾ ਸ਼ਹਿਰ ਨਹੀਂ ਸੀ। ਉਹਨੇ ਆ ਮੁੰਡੇ ਨੂੰ ਮਾਰਤਾ। ਹੁਣ ਉਹ ਬੰਦੇ ਤੇ ਚਾਰਜਿਸ ਪੈ ਚੁੱਕੇ ਆ, ਪਰ ਕੀ ਅਸਲ ਹੈ, ਚਾਰਜਿਸ ਮਿਲ ਕੇ ਬੰਦੇ ਦੀ ਜਾਨ ਵਾਪਸ ਆ ਜਾਂਦੀ ਆ? ਸਾਲਾ ਇੱਕ ਭਰਾ, ਦੂਜਾ ਭਰਾ, ਤੀਜਾ ਭਰਾ, ਚੌਥਾ ਆਪਣਾ ਭਰਾ ਜਸ਼ਨ, ਐਡਮਿੰਟਨ ਦੇ ਵਿੱਚ ਟਿਮ ਹਾਰਟਨ ਤੇ ਕੰਮ ਕਰਦਾ ਸੀ ਮੁੰਡਾ, ਚੰਗਾ ਭਲਾ, ਦੇਖੋ ਕਿੰਨਾ ਖੁਸ਼ ਮਜ਼ਾਜ ਮੂੰਹ ਆ ਬੰਦੇ ਦਾ। ਆਹ ਬੰਦਾ ਟਿਮ ਹਾਰਟਨ ਤੇ ਭਾਈ ਫੂਡ ਦੀ ਡਿਲੀਵਰੀ ਹੁੰਦੀ ਹੈ, ਜਿਹੜਾ ਉਹਨਾਂ ਬੇਗਲ ਡੋਨਟ ਆ, ਪਿੱਛੇ ਟਰੱਕ ਵਾਲਾ ਬੰਦਾ ਹੈ, ਟਰੱਕ ਲਵਾਉਣ ਗਿਆ ਸੀ। ਕੋਈ ਗੱਲ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਬੰਦੇ ਨੇ ਟਰੱਕ ਬੈਕ ਡੌਕ ਤੇ ਲਾਇਆ, ਟਿਮ ਹਾਰਟਨ ਦੇ ਇੱਥੇ ਸਮਾਨ ਉਤਾਰਨਾ ਸੀ। ਪਤਾ ਨਹੀਂ ਕੀ ਦਿਮਾਗ ਚ ਆਈ ਉਹਦੇ। ਐਡਗਰ ਵਿਸਕਰ ਸੀ ਬੰਦੇ ਦਾ ਨਾਮ। ਕਿੰਨੇ ਸਾਲਾਂ ਦਾ ਸੀ? ਚਾਲੀ ਸਾਲਾਂ ਦੇ ਐਡਗਰ ਵਿਸਕਰ ਨੇ ਜਿਹੜੇ ਕਟਰ ਦੇ ਨਾਲ ਡੱਬੇ ਖੋਲ੍ਹਣੇ ਸੀ, ਆਹ ਮੁੰਡੇ ਦਾ ਕਤਲ ਕਰਤਾ ਦਿਨ ਦਿਹਾੜੇ, ਦਿਨ ਦਿਹਾੜੇ। ਉਦੋਂ ਤੱਕ ਕਟਰ ਮਾਰਿਆ ਜਦੋਂ ਤੱਕ ਆ ਬੰਦੇ ਦੀ ਜਾਨ ਨਹੀਂ ਚਲੀ ਗਈ। ਮੈਨੂੰ ਇੱਕ ਗੱਲ ਦੱਸੋ, ਹਰਾਮ ਤੁਹਾਨੂੰ ਨਹੀਂ ਕਹਿ ਰਿਹਾ, ਸੌਰੀ ਮਾਰ, apologies for my words, but ਹਰਾਮਜ਼ਾਦੀ ਦੁਨੀਆ ਦੇ ਮੂਹਰੇ ਆਪਾਂ ਸਹੀ ਬਣਦੇ ਰਹਿੰਦੇ ਹਾਂ, ਹਰਾਮਜ਼ਾਦੀ ਦੁਨੀਆ ਦੇ ਮੂਹਰੇ ਆਪਾਂ ਆਪਦੀ ਆਪਦੇ ਆਪ ਨੂੰ ਭੰਡਦੇ ਰਹਿੰਦੇ ਹਾਂ ਕਿ ਹਾਂ ਸਾਡੀ ਕਮਿਊਨਿਟੀ ਮਾੜੀ, ਸਾਡੀ ਕਮਿਊਨਿਟੀ ਐ ਮਾੜੇ ਬੰਦੇ ਆ। ਆਹ ਚਾਰ ਵੀ ਆਪਣੀ ਕਮਿਊਨਿਟੀ ਦੇ ਆਪਣੇ ਭਰਾ ਸੀ। ਇੱਥੇ ਮੇਰੀ ਫੋਟੋ ਵੀ ਹੋ ਸਕਦੀ ਹੈ, ਇੱਥੇ ਤੁਹਾਡੀ ਫੋਟੋ ਵੀ ਹੋ ਸਕਦੀ ਸੀ। ਆਉਣ ਵਾਲੇ ਟਾਈਮ ਤੇ ਇੱਥੇ ਆਪਣੀ ਕਿਸੇ ਦੀ ਵੀ ਫੋਟੋ ਹੋ ਸਕਦੀ ਆ। ਆਪਾਂ ਇਕੱਠੇ ਕਦੋਂ ਹੋਣਾ? ਹੁਣ ਜੇ ਤੁਸੀਂ ਕਹੋਗੇ ਨਾ ਕਿ ਹਾਂ ਸਾਡੇ ਕਿਹੜਾ ਘਰਾਂ ਦੇ ਜੀ ਆ, ਅਸੀਂ ਕਾਹਤੋਂ ਸਾਥ ਦਈਏ, ਅਸੀਂ ਕਾਹਤੋਂ ਸਪੋਰਟ ਕਰੀਏ, ਤਾਂ ਫਿਰ ਡੁੱਬ ਕੇ ਮਰ ਜਾਓ। ਜਦੋਂ ਤੁਹਾਡੇ ਘਰੇ ਕੁਛ ਹੋਇਆ ਉਦੋਂ ਕੱਲਾ ਗੋ ਫੰਡ ਮੀ ਦੀ ਭਾਈ ਪ੍ਰਮੋਸ਼ਨ ਕਰਾਉਣ ਨਾ ਆ ਜਿਓ ਕਿ ਹਾਂ ਸਾਡਾ ਗੋ ਫੰਡ ਮੀ ਪ੍ਰਮੋਟ ਕਰ ਦਿਓ ਜੀ, ਸਾਡੇ ਕੋਈ ਅਸੀਂ ਗਰੀਬ ਘਰ। ਆਪਾਂ ਸਾਰੇ ਉਰੇ ਗਰੀਬ ਘਰਾਂ ਤੋਂ ਉੱਠ ਕੇ ਆਉਂਦੇ ਹਾਂ, ਆਪਾਂ ਸਾਰੇ ਉੱਤੇ ਉਰੇ ਹਾਲਾਤ ਬਦਲਣ ਆਉਂਦੇ ਹਾਂ। ਉਰੇ ਭਾਈ ਆਪਾਂ ਇੱਕ ਦੂਜੇ ਨੂੰ ਦੇਖ ਕੇ ਮੱਥੇ ਤੇ ਤਿਉੜੀ ਪਈ ਫਿਰਦੇ ਆ ਕਿ ਆਹ ਇੱਥੇ ਕਿਵੇਂ ਤੁਰੇ ਫਿਰਦੇ ਆ, ਆਹ ਕਿਵੇਂ ਇੱਥੇ ਤੁਰੇ ਫਿਰਦੇ ਆ। ਵੀ ਹੁਣ ਜਦੋਂ ਆਹ ਭਰਾ ਆਪਾਂ ਨੂੰ ਗੋ ਫੰਡ ਮੀ ਤੇ ਦੇਖਦੇ ਉਦੋਂ ਦੁੱਖ ਹੁੰਦਾ ਨਾ, ਦੁੱਖ ਦੁੱਖ ਨਹੀਂ ਹੁੰਦਾ, ਆਪਣੇ ਅੰਦਰ ਡਰ ਆ, ਆਪਣੀ ਕੌਮ ਦੇ ਅੰਦਰ ਡਰ ਆ ਕਿ ਹਾਂ ਜੇ ਕਿਸੇ ਦਾ ਗੋ ਫੰਡ ਮੀ ਆ ਗਿਆ ਤਾਂ ਆਪਾਂ ਡੋਨੇਟ ਕਰ ਦਿੰਦੇ, ਕਿਉਂਕਿ ਜੇ ਕੱਲ੍ਹ ਨੂੰ ਸਾਡਾ ਗੋ ਫੰਡ ਮੀ ਪਿਆ ਤਾਂ ਲੋਕੀ ਸ਼ੇਅਰ ਕਰਨਗੇ, ਲੋਕੀ ਡੋਨੇਟ ਕਰਨਗੇ। ਐਡੀ ਘਟੀਆ ਕੌਮ ਆਪਣੀ, ਐਡੇ ਘਟੀਆ ਲੋਕ ਆਪਣੇ।
ਜੇ ਹੁਣ ਆਪਣੇ ਭਰਾਵਾਂ ਨਾਲ ਕੁਛ ਹੋਇਆ, ਆਹ ਮੁੰਡੇ ਤੇ ਗੋਲੀ ਮਾਰੀ ਆ, ਆਹ ਮੁੰਡੇ ਤੇ ਗੋਲੀ ਮਾਰੀ ਆ, ਉਹਨੂੰ ਚਾਕੂਆਂ ਨਾਲ ਮਾਰਿਆ, ਉਹਨੂੰ ਕਟਰ ਨਾਲ ਮਾਰਿਆ, ਆਪਾਂ ਕਿਉਂ ਨਹੀਂ ਪ੍ਰੋਟੈਸਟ ਕਰਦੇ? ਅਮਰੀਕਾ 'ਚ ਸਾਲਾ ਇੱਕ ਕਾਲਾ ਮਾਰਿਆ ਸੀ, ਸਾਰਾ ਅਮਰੀਕਾ ਜਾਮ ਕਰਤਾ ਸੀ। ਆਪਾਂ ਮੇਰੇ ਸਾਲੇ ਇਕੱਠੇ ਨਹੀਂ ਹੁੰਦੇ ਬਸ। ਆਹੀ ਚੀਜ਼ਾਂ ਕਰਕੇ ਨਾ ਇੰਡੀਆ ਆਪਣਾ ਕੁਝ ਬਣਦਾ, ਆਹੀ ਚੀਜ਼ਾਂ ਕਰਕੇ ਨਾ ਇੱਥੇ ਬਣਦਾ। ਬਸ ਇੱਥੇ ਹਾਂ ਦੇਸੀ ਆ, ਕਿਹੜਾ ਪੁਰਾਣਾ ਕਿਹੜਾ ਨਵਾਂ, ਆਹ ਚੀਜ਼ਾਂ ਦੇ ਵਿੱਚ ਆਪਸ 'ਚ ਲੜੀ ਚੱਲੋ ਬਸ। ਜਨਤਾ ਉਦੋਂ ਚੀਕ ਮਾਰਦੀ ਹੈ ਜਦੋਂ ਆਪਦੇ ਘਰੇ ਕੋਈ ਦੁੱਖ ਹੁੰਦਾ, ਜਦੋਂ ਆਪਦੇ ਘਰ ਦੇ ਜੀਅ ਨਾਲ ਕੁਛ ਹੁੰਦਾ। ਜੇ ਤੁਸੀਂ ਦੁਨੀਆ ਨੂੰ ਆ ਵੀ ਆਪਣੇ ਇੰਟਰਨੈਸ਼ਨਲ ਸਟੂਡੈਂਟ ਭਾਈਚਾਰੇ ਦੇ ਭਰਾ ਵਾ, ਇਮੀਗ੍ਰੈਂਟ ਪਰਿਵਾਰ ਦੇ ਟੱਬਰ ਦੇ ਮੈਂਬਰ ਸੀ ਆ, ਜੇ ਇਹਨਾਂ ਲਈ ਆਪਾਂ ਨਹੀਂ ਸਟੈਂਡ ਲਵਾਂਗੇ, ਕਿਹਨੇ ਲੈਣਾ? ਮੇਰਾ ਸਾਲਾ ਇੱਕ ਇਨਫਲੂਐਂਸਰ ਨਹੀਂ ਹੈਗਾ ਜਦੋਂ ਕੋਈ ਵਿਪਦਾ ਪੈਂਦੀ ਆ ਕਿਸੇ ਇੱਕ ਭਰਾ ਬਾਰੇ ਬੋਲਦੇ। ਕੱਲਾ ਮੈਂ ਕੁੱਤਿਆਂ ਵਾਂਗੂ ਭੌਂਕਦਾ ਰਹਿਣਾ, ਮੈਨੂੰ ਕੋਈ ਦਿੱਕਤ ਨਹੀਂ ਯਾਰ। ਮੈਂ ਆਪਦਾ ਪੇਜ ਕਦੇ ਵੀ ਰੁਪਈਏ ਕਮਾਉਣ ਲਈ ਤੁਹਾਡੇ ਤੋਂ ਬਣਾਇਆ ਹੀ ਨਹੀਂ, ਠੀਕ ਹੈ। ਜੇ ਮੇਰਾ ਡੇਢ ਲੱਖ ਬੰਦਾ ਇਸ ਟਾਈਮ ਜੁੜਿਆ ਹੋਇਆ ਤਾਂ ਮੈਨੂੰ ਮਾਣ ਆਪਦੇ ਆਪ ਤੇ, ਜੇ ਮੈਂ ਕਿਸੇ ਭਰਾ ਦੀ ਆਵਾਜ਼ ਚੱਕ ਸਕਦਾ। ਮੈਂ ਚਾਰਾਂ ਦੀ ਆਵਾਜ਼ ਚੱਕੀ, ਮੈਂ ਹੋਰ ਵੀ ਆਪਣੇ ਗੁਰਸਿਮਰਨ ਕਿਸੇ ਵੀ ਭੈਣ ਭਰਾ ਨਾਲ ਕੁਛ ਹੁੰਦਾ, ਮੇਰੇ ਤੋਂ ਜਿੰਨਾ ਬਣ ਹੁੰਦਾ ਮੈਂ ਕਰਦਾ। ਆਪਾਂ ਨੂੰ ਕੋਈ ਭਾਈ ਇਹ 'ਚ ਫਾਈਨੈਂਸ਼ੀਅਲ ਨਹੀਂ ਹੁੰਦਾ, ਕੋਈ ਵੀ ਹੋ ਸਕਦਾ ਕੱਲ੍ਹ ਨੂੰ ਇੱਥੇ, ਮੇਰੇ ਘਰ ਦਾ ਮੈਂਬਰ ਵੀ ਹੋ ਸਕਦਾ ਕੱਲ੍ਹ ਨੂੰ ਇੱਥੇ। ਤਾਂ ਹੁਣ ਆ ਵੀ ਮੇਰੇ ਟੱਬਰ ਦੇ ਮੈਂਬਰ ਹੀ ਆ। ਜਿਹੜੀ ਹਵਾ 'ਚ ਤੁਸੀਂ ਸਾਹ ਲੈ ਰਹੇ ਹੋ, ਮੈਂ ਸਾਹ ਲੈ ਰਿਹਾ, ਸੇਮ ਹਵਾ ਆ। ਜਿਹੜਾ ਇਹਨਾਂ ਦੇ ਵਿੱਚ ਖੂਨ ਵਹਿੰਦਾ ਉਹ ਵੀ ਲਾਲ ਆ ਸਾਰਿਆਂ ਦਾ। ਫਿਰ ਇੱਕ ਦੂਜੇ ਨਾਲ ਦੁਸ਼ਮਣੀ ਕਾਹਦੀ, ਧਰਮ ਜਾਤਾਂ, ਤੂੰ ਆਹ ਏਰੀਏ ਦਾ, ਤੂੰ ਮਾਝਾ ਮਾਲਵਾ ਦੁਆਬਾ, ਤੇਰੇ ਕੋਲ ਵੀ ਏਟ ਆ ਤੇ ਕੁਛ ਵੀ, ਆਹ ਚੀਜ਼ਾਂ ਕੁੱਤੀਆਂ ਹਰਕਤਾਂ 'ਚ ਡੁੱਬੇ ਰਹਿੰਦੇ ਸਾਲੇ ਆਪਾਂ। ਮਾਵਾਂ ਭੈਣਾਂ ਆਪਣੇ ਸਭ ਦੇ ਸਾਂਝੀਆਂ, ਕਿਸੇ ਦੀ ਮਾਂ ਰੋਂਦੀ ਨਹੀਂ ਵੇਖੀ ਜਾਂਦੀ। ਹੁਣ ਆਹ ਚਾਰ ਭਾਈ ਆਪਣੇ ਡੱਬੇ 'ਚ ਬੰਦ ਹੋ ਕੇ ਇੰਡੀਆ ਗਏ ਆ। ਤੁਹਾਡੇ ਘਰ ਦਾ ਮੈਂਬਰ ਨਹੀਂ ਸੀ, ਮੇਰੇ ਘਰ ਦਾ ਮੈਂਬਰ ਨਹੀਂ ਸੀ, ਪਰ ਗੋਫੰਡਮੀ ਤੇ ਦੇਖ ਕੇ ਸਾਰਿਆਂ ਨੂੰ ਦੁੱਖ ਹੁੰਦਾ, ਕਿਉਂਕਿ ਸਾਰੇ ਜਾਣੇ ਆਪਾਂ ਸੇਮ ਹਾਲਾਤਾਂ, ਸੇਮ ਦਿੱਲੀ ਏਅਰਪੋਰਟ ਤੋਂ ਚੜ੍ਹ ਕੇ ਆਉਂਦੇ ਹਾਂ। ਸਾਰਿਆਂ ਦੇ ਘਰ ਦੇ ਸਾਰਿਆਂ ਦੇ ਹਾਲਾਤ ਉਵੇਂ ਦੇ ਆ, ਤਾਂ ਆਪਾਂ ਇਹਨਾਂ ਮੁਲਕਾਂ 'ਚ ਆਉਂਦੇ ਹਾਂ। ਤਾਂ ਜਦੋਂ ਆਪਣੇ ਕਿਸੇ ਬੰਦੇ ਨਾਲ ਕੁਛ ਹੋਵੇ ਤਾਂ ਆਪਾਂ ਇਕੱਠੇ ਕਾਹਤੋਂ ਨਹੀਂ ਹੁੰਦੇ? ਮੈਂ ਜਸਟ ਆ ਪੁੱਛ ਰਿਹਾ। ਗੋਲੀਆਂ ਨਾਲ ਮਾਰਿਆ ਮੁੰਡੇ, ਆਹ ਚਾਕੂ ਛੁਰੀਆਂ ਨਾਲ ਆਹ ਮਾਰਿਆ। ਕੱਲ੍ਹ ਨੂੰ ਜਦੋਂ ਤੁਹਾਡੇ ਮੇਰੇ ਤੇ ਵਾਰ ਹੋਇਆ, ਉਦੋਂ ਇਕੱਲੇ ਆਪਾਂ ਚੀਕ ਮਾਰਾਂਗੇ ਕਿ ਹਾਂਜੀ ਭਾਈ ਮੇਰੇ ਨਾਲ ਹੋਇਆ, ਮੇਰੇ ਨਾਲ ਖੜੋ। ਹੁਣ ਜੇ ਕਿਸੇ ਨਾਲ ਹੋਇਆ, ਜੇ ਆਪਾਂ ਨਹੀਂ ਖੜਾਂਗੇ ਨਾ ਸਾਰੇ ਜਾਣੇ, ਤਾਂ ਮਿੱਤਰੋ ਤੁਹਾਡੇ ਬਾਰੇ ਉਮੀਦ ਨਾ ਕਰਿਓ। ਜੇ ਅੱਜ ਇਹਨਾਂ ਦੇ ਘਰੇ ਅੱਗ ਲੱਗੀ ਆ ਤਾਂ ਅੱਗ ਆਪਣੇ ਘਰੇ ਲੱਗਣ 'ਚ ਦੇਰ ਨਹੀਂ ਹੈਗੀ। ਨਾ ਮੇਰੇ ਮਾਂ ਪਿਓ ਇੱਥੇ, ਨਾ ਤੁਹਾਡੇ ਮਾਂ ਪਿਓ ਇੱਥੇ ਆ, ਠੀਕ ਹੈ। ਕਿਸੇ ਨੇ ਪਿੱਛੇ ਇਨਸਾਫ ਨਹੀਂ ਮੰਗਣਾ, ਆਪਾਂ ਹੀ ਇੱਕ ਦੂਜੇ ਦੇ ਟੱਬਰ ਆ। ਤਾਂ ਹੀ ਕਹਿੰਦਾ ਹੁੰਦਾ ਆਪਾਂ ਇੱਕ ਸਾਰੇ ਇਮੀਗ੍ਰੈਂਟ ਫੈਮਿਲੀ ਆ। ਜੇ ਆਪਾਂ ਨੇ ਇੰਡੀਆ ਕੀ ਹੁੰਦਾ, ਮਾੜਾ ਕੁਛ ਹੋਵੇ, ਮੰਮੀ ਡੈਡੀ ਹੁੰਦੇ ਨਾ ਪੈਰਵਾਈ ਕਰਨ ਨੂੰ, ਇੱਥੇ ਮਾਂ ਪਿਓ ਹੈ ਨਹੀਂ, ਇੱਥੇ ਸਾਰੇ ਯਾਰ ਮਿੱਤਰ, ਸਾਰੇ ਜਿੰਨੇ ਆਪਣੇ ਦੇਸੀ ਹੈਗੇ, ਆਪੇ ਹੀ ਪਰਿਵਾਰ, ਆਪੇ ਇੱਕ ਦੂਜੇ ਦੇ ਮਾਂ ਪਿਓ। ਕਿਸੇ ਨਾਲ ਕੁਛ ਹੋਵੇ ਭਾਈ ਪੈਰਵਾਈ ਕਰਨਾ ਆਪਣਾ ਫਰਜ਼ ਹੈ। ਪਰ ਨਹੀਂ ਮੇਰੇ ਸਾਲੇ ਦਾ ਦੁਸ਼ਮਣੀਆਂ ਕੱਢੀ ਚੱਲੋ, ਲੋਕਾਂ ਨਾਲ ਵੈਰ ਪਾਈ ਚੱਲੋ ਲੋਕ।
ਕਦੇ ਆਪਾਂ ਇਹਨਾਂ ਨੂੰ ਰੀਅਲ ਲਾਈਫ 'ਚ ਮਿਲੇ ਨਹੀਂ, ਠੀਕ ਹੈ? ਆਪਣੇ ਲਈ ਆ ਬੰਦੇ ਲਾਈਫ 'ਚ ਐਗਜ਼ਿਸਟ ਨਹੀਂ ਕਰਦੇ, ਹਨਾ? ਇੱਕ ਹਿਸਾਬ ਦਾ ਐ ਸਮਝਦੀ ਸਾਰੀ ਦੁਨੀਆ। ਜਦੋਂ ਤੁਹਾਡੇ ਮੇਰੇ ਵਰਗੇ ਦੀ ਫੋਟੋ ਲੱਗੂਗੀ ਨਾ, ਜਦੋਂ ਆਪਣੇ ਮਾਂ ਪਿਓ ਦੇ ਕਾਲਜ 'ਚ ਚੀਜ਼ ਪੈਣੀ, ਉਦੋਂ ਪਤਾ ਲੱਗੂਗਾ ਧੀ ਪੁੱਤ ਦਾ ਮੁੱਲ ਕੀ ਹੁੰਦਾ, ਕੀ ਹੁੰਦਾ ਜਦੋਂ ਕਿਸੇ ਦੇ ਘਰ ਦਾ ਜੀ ਚਲਾ ਜਾਂਦਾ। ਭਾਈ ਆਪਾਂ ਜੇ ਮੰਨ ਕੇ ਚੱਲੀਏ ਨਾ ਕਿ ਆਪਾਂ ਸਾਰੇ ਇਮੀਗ੍ਰੇਸ਼ਨ ਇਮੀਗ੍ਰੈਂਟ, ਸਾਰੇ ਇੰਟਰਨੈਸ਼ਨਲ ਸਟੂਡੈਂਟ ਇੱਕ ਟੱਬਰ ਹੈ, ਇੱਕ ਪਰਿਵਾਰ ਆ, ਆਪਾਂ ਏਕੇ 'ਚ ਰਹੀਏ ਪਲੀਜ਼। ਜੇ ਅੱਜ ਕਿਸੇ ਨਾਲ ਕੁਛ ਹੋ ਰਿਹਾ, ਜੇ ਆਪਾਂ ਆਵਾਜ਼ ਨਹੀਂ ਚੱਕਾਂਗੇ ਤਾਂ ਮਿੱਤਰੋ, ਦਸੰਬਰ ਦਸ ਹੋਈ ਹੈ, ਦਸੰਬਰ ਵੀਹ ਦਿਨ ਹੋਰ ਪਏ ਆ। ਤੁਹਾਡੇ ਮੇਰੇ ਵਰਗੇ ਦੀ ਲਾਸ਼ ਪਾ ਕੇ ਬਸ ਗੋ ਫੰਡ ਮੀ ਪੈਣਗੇ ਸਾਰੇ ਜਣੇ। ਗੋ ਫੰਡ ਮੀ ਵਾਲੇ ਖਾਨਾ डोनेशन भर देता हूँ, जल्दी डोनेशन भर देता हूँ, क्योंकि अगर कल को मुझे कुछ हो गया तो मेरे लिए भी डोनेट करेंगे ना। ਇਕੱਠੇ ਹੋ ਜਾਓ ਬਈ, ਬੇਨਤੀ ਹੈ, ਬੇਨਤੀ ਹੈ। ਚਾਰ ਭਰਾ ਗਵਾਏ ਆ, ਇਹਨਾਂ ਲਈ ਆਵਾਜ਼ ਚੱਕ ਲਈਏ, ਇਹਨਾਂ ਲਈ ਬੋਲ ਲਈਏ। ਕੱਲ੍ਹ ਨੂੰ ਚਾਰ ਦੇ ਚਾਲੀ ਹੁੰਦੇ, ਚਾਰ ਸੌ ਹੁੰਦੇ, ਚਾਰ ਹਜ਼ਾਰ ਹੁੰਦੇ, ਮਿੰਟ ਨਹੀਂ ਲੱਗਣਾ। ਕੰਜ਼ਰਵੇਟਿਵ ਪਾਰਟੀ ਨੇ ਫੁੱਲ ਜ਼ੋਰ ਲਾਇਆ ਹੋਇਆ ਆਪਣੇ ਖਿਲਾਫ ਹੇਟ ਨਫ਼ਰਤ ਫੈਲਾਉਣ ਚ। ਗੋਰਿਆਂ ਦੇ ਮਨ 'ਚ ਬਹੁਤ ਨਫ਼ਰਤ ਆਪਣੇ ਲਈ। ਰੱਬ ਨਾ ਕਰੇ ਕੱਲ੍ਹ ਨੂੰ ਆਪਣੀਆਂ ਭੈਣਾਂ ਨਾਲ ਅਟੈਕ ਹੋਣ ਲੱਗ ਗਿਆ। ਆਪਣੀ ਭੈਣ ਪਹਿਲਾਂ ਗੁਰਸਿਮਰਨ ਮਾਰਤੀ ਉੱਥੇ ਇੱਕ ਨੋਵਾ ਸਕੋਸ਼ੀਆ 'ਚ ਵਾਲਮਾਰਟ ਦੇ ਓਵਨ ਦੇ ਵਿੱਚ ਪੂਰੀ ਸੜੀ ਹੋਈ ਮਿਲੀ। ਕਿੰਨੇ ਇਨਸਾਫ ਲੈ ਲਿਆ, ਕਿੰਨੇ ਕੀ ਕਰ ਲਿਆ? ਇਕੱਠੇ ਹੋ ਜਾਓ ਬਈ, ਬੇਨਤੀ ਆ। ਜਦ ਇੱਕ ਇੱਕ ਕਰਕੇ ਸਾਰਿਆਂ ਦੀਆਂ ਫੋਟੋਆਂ ਲੱਗਦੀਆਂ ਰਹੀਆਂ ਨਾ, ਇੱਕ ਦਿਨ ਮੇਰੀ ਵੀ ਲੱਗੀ ਮਿਲੂਗੀ ਤੇ ਫਿਰ ਇੱਥੇ ਬੋਲ ਨਹੀਂ ਰਿਹਾ ਹੋਏਗਾ ਕੋਈ। ਅੱਜ ਤੁਹਾਨੂੰ ਕਹਿਣਾ ਇਕੱਠੇ ਹੋ ਜਾਓ। ਤੁਹਾਡੇ ਸਾਰਿਆਂ ਕੋਲ ਟਵਿੱਟਰ ਚੱਲਦੇ ਆ, ਆਪਦੀ ਆਵਾਜ਼ ਉਠਾਓ। ਊਂ ਹੀ ਮੇਰੇ ਸਾਲੇ ਕੁਝ ਨਫ਼ਰਤ, ਤੇਰੇ ਕੋਲ ਆ ਵਾ, ਤੇਰੇ ਕੋਲ ਆ ਵਾ, ਤੂੰ ਪੁਰਾਣਾ ਵਾ, ਤੂੰ ਨਵਾਂ, ਤੂੰ ਪੀਆਰ, ਤੂੰ ਕੱਚਾ, ਆਹ ਚੀਜ਼ ਦੇ ਵਿੱਚ ਸਾਲੇ। ਆਮ ਸੌਰੀ ਮੈਨ, ਮੇਰਾ ਮੂਡ ਬਹੁਤ ਖਰਾਬ ਆ, ਜਾਓ ਯਾਰ।